ਝਾੜੂ ਬਰਦਾਰ ਤੇਰੇ ਦਰ ਦੇ,
ਚਰਨਾਂ 'ਚ ਅਰਜ਼ਾਂ ਗੁਜ਼ਾਰ ਦੇ। ਝਾੜੂ ਦਰਬਾਰ ਤੇਰੇ ਦਰ ਦੇ, ਚਰਨਾਂ 'ਚ ਅਰਜ਼ਾਂ ਗੁਜ਼ਾਰ ਦੇ। ਮਿਹਰ ਕਰ ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਿਹਰ ਕਰ ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ।
ਚੱਲ ਸ਼ਰਧਾ ਦੇ ਨਾਲ ਦਾਤਾ ਤੇਰੇ ਦਰ ਤੇ ਜੋ ਵੀ ਆਵੇ,
ਨਾ ਖਾਲੀ ਕੋਈ ਮੁੜਦਾ, ਮਨ ਇੱਛਿਆ ਜੋ ਫਲ ਪਾਵੇ।
ਚੱਲ ਸ਼ਰਧਾ ਦੇ ਨਾਲ ਦਾਤਾ ਤੇਰੇ ਦਰ ਤੇ ਜੋ ਵੀ ਆਵੇ,
ਨਾ ਖਾਲੀ ਕੋਈ ਮੁੜਦਾ, ਮਨ ਇੱਛਿਆ ਜੋ ਫਲ ਪਾਵੇ।
ਰਹਿਮਤਾਂ ਦਾ ਹੱਥ ਰੱਖ ਸਿਰ ਤੇ, ਰਹਿਮਤਾਂ ਦਾ ਹੱਥ ਰੱਖ ਸਿਰ ਤੇ, ਨਾਮ ਸੇਵਾ ਬੰਦਗੀ ਪਿਆਰ ਦੇ।
ਮਿਹਰ ਕਰ ਮਿਹਰ ਕਰ ਦਾਤਿਆ,
ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਿਹਰ ਕਰ ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਨ ਨੀਵਾਂ ਤੇ ਮਤ ਉੱਚੀ, ਦਿਓ ਬਖਸ਼ ਮਿਹਰਾਂ ਦੇ ਸਾਈਂ।
ਲੱਜ ਪਤ ਅਸਾਂ ਦੀ ਰੱਖਣੀ, ਇੱਕ ਨਦਰ ਸਵੱਲੀ ਪਾਈ।
ਮਨ ਨੀਵਾਂ ਤੇ ਮਤ ਉੱਚੀ, ਦਿਓ ਬਖਸ਼ ਮਿਹਰਾਂ ਦੇ ਸਾਈਂ।
ਲੱਜ ਪਤ ਅਸਾਂ ਦੀ ਰੱਖਣੀ, ਇੱਕ ਨਦਰ ਸਵੱਲੀ ਪਾਈ।
ਲੱਖਾਂ ਤੇ ਕਰੋੜਾਂ ਤਾਰੇ ਆਪ ਨੇ, ਲੱਖਾਂ ਤੇ ਕਰੋੜਾਂ ਤਾਰੇ ਆਪ ਨੇ, ਅਸਾਂ ਦੇ ਵੀ ਕਾਰਜ ਸਵਾਰ ਦੇ।
ਮਿਹਰ ਕਰ ਮਿਹਰ ਕਰ ਦਾਤਿਆ,
ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਿਹਰ ਕਰ ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਤੁਸੀਂ ਕੁੱਲ ਦੁਨੀਆ ਦੇ ਵਾਲੀ ਓ, ਤੁਸੀਂ ਕੁੱਲ ਦੁਨੀਆ ਦੇ ਵਾਲੀ, ਕਰੋ ਕਿਰਪਾ ਸਾਡੇ ਉੱਤੇ।
ਦੁੱਖ ਰੋਗ ਮਿਟਾ ਦੁੱਖ ਬਖਸ਼ੋ ਤੇ ਭਾਗ ਜਗਾ ਦਿਓ ਸੁੱਤੇ।
ਤੁਸੀਂ ਕੁੱਲ ਦੁਨੀਆ ਦੇ ਵਾਲੀ, ਕਰੋ ਕਿਰਪਾ ਸਾਡੇ ਉੱਤੇ।
ਦੁੱਖ ਰੋਗ ਮਿਟਾ ਸੁੱਖ ਬਖਸ਼ੋ ਤੇ ਭਾਗ ਜਗਾ ਦਿਓ ਸੁੱਤੇ।
ਯਾਦ ਤੇਰੀ ਕਦੇ ਵੀ ਨਾ ਵਿਸਰੇ, ਯਾਦ ਤੇਰੀ ਕਦੇ ਵੀ ਨਾ ਵਿਸਰੇ, ਕਰ ਇਹੋ ਪਰ ਉਪਕਾਰ ਦੇ।
ਮਿਹਰ ਕਰ ਮਿਹਰ ਕਰ ਦਾਤਿਆ,
ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਿਹਰ ਕਰ ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਅਸੀਂ ਆਏ ਤੁਹਾਡੀ ਸ਼ਰਣੀ, ਸਾਨੂੰ ਚਰਨਾਂ ਦੇ ਨਾਲ ਲਾ ਲੋ।
ਗੁਣ ਦਿਓ ਮਾਰੋ ਬੁਰਿਆਈਆਂ, ਆਪਣਾ ਜਸ ਆਪ ਕਰਾ ਲੋ।
ਅਸੀਂ ਆਏ ਤੁਹਾਡੀ ਸ਼ਰਣੀ, ਸਾਨੂੰ ਚਰਨਾਂ ਦੇ ਨਾਲ ਲਾ ਲੋ।
ਗੁਣ ਦਿਓ ਮਾਰੋ ਬੁਰਿਆਈਆਂ, ਆਪਣਾ ਜਸ ਆਪ ਕਰਾ ਲੋ।
ਹੱਥ ਜੋੜ ਸੰਧੂ ਕਰੇ ਬੇਨਤੀ, ਹੱਥ ਜੋੜ ਸੰਧੂ ਕਰੇ ਬੇਨਤੀ, ਸਾਰੇ ਸਾਡੇ ਕਾਰਜ ਸਵਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਮਿਹਰ ਕਰ, ਮਿਹਰ ਕਰ ਦਾਤਿਆ, ਸਾਨੂੰ ਵੀ ਨਿਮਾਣਿਆਂ ਨੂੰ ਤਾਰ ਦੇ। ਹੋ ਹੋ।
ਕਿਰਪਾ ਕਰੋ ਦੀਨ ਕੇ ਦਾਤੇ, ਮੇਰਾ ਗੁਣ ਅਵਗਣ ਨਾ ਵਿਚਾਰੋ ਕੋਈ। ਮਾਟੀ ਕਾ ਕਿਆ ਧੋਪੈ ਸੁਆਮੀ, ਮਾਨਸ ਕੀ ਗਤ ਏਹੀ। ਬੜੇ ਪਿਆਰ ਸਤਿਕਾਰ ਸ਼ਰਧਾ ਭਾਵਨਾ ਸਹਿਤ ਆਪ ਜੀ ਸ਼ਾਮਾਂ ਦੇ ਸਜੇ ਹੋਏ ਦੀਵਾਨ ਅੰਦਰ ਮਨ ਬਿਰਤੀਆਂ ਇਕਾਗਰ ਕਰਕੇ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਸੀਮਿਤ ਜਿਹਾ ਸਮਾਂ, ਸੀਮਿਤ ਜਿਹੇ ਸਮੇਂ ਅੰਦਰ ਦੁਪਹਿਰ ਵੇਲੇ ਦਾ ਛੋਹਿਆ ਹੋਇਆ ਪ੍ਰਸੰਗ, ਉਹਨੂੰ ਆਪਾਂ ਪੂਰਾ ਕਰ ਲੈਣਾ ਹੈ। ਬੜੇ ਪਿਆਰ ਸਤਿਕਾਰ ਦੇ ਨਾਲ ਸਾਡੇ ਤੋਂ ਪਹਿਲਾਂ ਸਿੱਖ ਪੰਥ ਦੇ ਮਹਾਨ ਵਿਦਵਾਨ ਗਿਆਨੀ ਬਗੀਚਾ ਸਿੰਘ ਜੀ ਅਤੇ ਉਹਨਾਂ ਦੇ ਸਾਥੀ ਆਪ ਜੀ ਨੂੰ ਕਵੀਸ਼ਰੀ ਦੁਆਰਾ ਨਿਹਾਲ ਕਰ ਰਹੇ ਸਨ। ਬੜੇ ਪਿਆਰ ਸਤਿਕਾਰ ਨਾਲ ਆਪ ਜੀ ਨੂੰ ਗੁਰੂ ਹਰਰਾਏ ਸਾਹਿਬ ਮਹਾਰਾਜ ਸੱਤਵੇਂ ਪਾਤਸ਼ਾਹ ਦਾ ਉਹਨਾਂ ਨੇ ਇੱਕ ਪ੍ਰਸੰਗ ਸਰਵਣ ਕਰਾਇਆ ਹੈ। ਆਓ ਸਤਿਗੁਰਾਂ ਦੇ ਦਰ ਤੇ ਹਾਜ਼ਰੀ ਲਵਾਈਏ, ਫਤਿਹ ਬੁਲਾਈਏ ਤੇ ਕੁਝ ਕਹਿਣ ਦਾ ਯਤਨ ਕਰੀਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਪਹਿਰ ਦੇ ਦੀਵਾਨ ਵੇਲੇ ਢਾਡੀ ਜੱਥਾ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਦਾ ਪ੍ਰਸੰਗ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰ ਰਿਹਾ ਸੀ ਕਿ ਕੁਠਾਰ ਰਿਆਸਤ ਦਾ ਰਾਜਾ ਰਣਜੀਤ ਦੇਵ ਆਪਣੇ ਘਰਵਾਲੀ ਰਾਣੀ ਸੁਘੜਵਤੀ ਨੂੰ ਕਹਿੰਦਾ ਹੈ, ਕਿਉਂਕਿ ਮੇਰੀ ਅੱਖਾਂ ਦੀ ਜੋਤ ਘਟਦੀ ਜਾਂਦੀ ਹੈ, ਮੈਨੂੰ ਝੌਲੇ ਦਾ ਰੋਗ ਹੈ, ਇਹਨੂੰ ਠੀਕ ਕਰਨ ਲਈ ਮੈਂ ਬੜੇ ਉਪਾਅ ਕੀਤੇ ਨੇ, ਵੱਡੇ ਤੋਂ ਵੱਡੇ ਵੈਦ, ਵਧੀਆ ਤੋਂ ਵਧੀਆ ਔਸ਼ਧੀ ਮੈਂ ਵਰਤ ਕੇ ਵੇਖ ਲਈ ਏ, ਪਰ ਮੇਰਾ ਰੋਗ ਜਾਂਦਾ ਨਹੀਂ। ਅੱਜ ਮੈਨੂੰ ਭਰੇ ਦਰਬਾਰ ਅੰਦਰ ਮੇਰੇ ਹੀ ਇੱਕ ਵਜ਼ੀਰ ਨੇ ਦੱਸ ਪਾਈ ਹੈ ਗੁਰੂ ਨਾਨਕ ਦੇ ਘਰ ਦੀ। ਜਦੋਂ ਮਨੁੱਖ ਨੂੰ ਗੁਰੂ ਨਾਨਕ ਦੇ ਘਰ ਦੀ ਦੱਸ ਪੈ ਜਾਵੇ ਤਾਂ ਮਨੁੱਖ ਦੀ ਆਸ ਬੱਝ ਜਾਂਦੀ ਹੈ। ਜਾਂ ਐਉਂ ਕਹਿ ਲਵੋ, ਜਿਹੜੇ ਵੀ ਧਰਮ ਵਿੱਚ ਮਨੁੱਖ ਜਿਉਂਦਾ ਹੈ, ਉਹਨੂੰ ਉਸ ਮਤ ਅਨੁਸਾਰ ਜਦੋਂ ਧਰਮ ਦੀ ਦੱਸ ਪੈਂਦੀ ਹੈ, ਫਿਰ ਮਨੁੱਖ ਆਸ ਨਾਲ ਜਿਉਣ ਲੱਗ ਜਾਂਦਾ। ਅਸੀਂ ਸਿੱਖ ਹਾਂ, ਸਾਡੇ ਘਰ ਅੰਦਰ ਕੋਈ ਵੀ ਦੁੱਖ ਤਕਲੀਫ ਹੈ, ਸਾਨੂੰ ਕੋਈ ਸਿਆਣਾ ਬੰਦਾ ਆਖ ਦੇਵੇ ਕਿ ਗੁਰੂ ਘਰੇ ਜਾ ਕੇ ਅਰਦਾਸ ਕਰੋ, ਅਰਦਾਸ ਕਰਨ ਦੇ ਨਾਲ ਗੁਰੂ ਵਹੁੜੀ ਕਰੇਗਾ, ਅਰਦਾਸ ਤੁਹਾਡੀ ਸਰਵਣ ਕਰੇਗਾ। ਹੈ ਵੀ ਐਸਾ। ਸਿੱਖ ਦੁੱਖ ਵਿੱਚ ਹੋਵੇ, ਸੁੱਖ ਵਿੱਚ ਹੋਵੇ, ਬਿਪਤਾ ਵਿੱਚ ਹੋਵੇ, ਜਦੋਂ ਇਹਦਾ ਮਨ ਡੋਲੇ ਤੇ ਗੁਰੂ ਘਰ ਆ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰੇ। ਜੇ ਇਉਂ ਕਹਿ ਲਵੋ, ਅਸੀਂ ਰਸਤੇ ਵਿੱਚ ਜਾ ਰਹੇ ਹਾਂ, ਕੋਈ ਔਕੜ ਆਈ, ਗੁਰੂ ਘਰ ਨਹੀਂ ਆ ਸਕਦੇ, ਫਿਰ ਵੀ ਸ਼ਰਧਾ ਦੇ ਨਾਲ ਕੁਝ ਪਲ ਅੱਖਾਂ ਬੰਦ ਕਰਕੇ ਜਦੋਂ ਅਸੀਂ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕਰੀਏ ਤੇ ਸਤਿਗੁਰੂ ਅਰਦਾਸ ਸੁਣ ਲੈਂਦੇ ਨੇ। ਹੁਣ ਰਾਜਾ ਰਣਜੀਤ ਦੇਵ ਆਪਦੇ ਘਰ ਵਾਲੀ ਸੁਘੜਵਤੀ ਨੂੰ ਆਖਦਾ ਕਿ ਚੱਲ ਮੇਰੇ ਨਾਲ, ਆਪਾਂ ਜਾਣਾ ਹੈ ਗੁਰੂ ਨਾਨਕ ਦੇ ਦਰਬਾਰ, ਧਰਤੀ ਹੈ ਜਲੰਧਰ ਦੀ ਕੀਰਤਪੁਰ ਦੀ। ਰਾਣੀ ਨੇ ਬੜੇ ਚਾਅ ਨਾਲ ਕੁਝ ਗੋਲੀਆਂ ਬੰਨ੍ਹੀਆਂ, ਕੁਝ ਨੌਕਰ ਚਾਕਰ ਸਮਾਨ ਬੰਨ੍ਹਿਆ, ਰਥ ਬੱਘੀਆਂ ਲੈ ਕੇ ਕੁਠਾਰ ਦੀ ਧਰਤੀ ਤੋਂ ਚੱਲ ਕੇ ਕੀਰਤਪੁਰ ਦੀ ਧਰਤੀ ਦੇ ਸਤਿਗੁਰਾਂ ਦੇ ਚਰਨਾਂ ਵਿੱਚ ਆਣ ਹਾਜ਼ਰ ਹੋਏ। ਹੁਣ ਜਦੋਂ ਸਤਿਗੁਰਾਂ ਦੇ ਚਰਨਾਂ ਵਿੱਚ ਆਣ ਹਾਜ਼ਰ ਹੋਏ ਨਾ, ਇੱਕ ਗੁਰੂ ਕਾ ਪਿਆਰਾ ਗੁਰਸਿੱਖ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਕਰੀ ਜਾਂਦਾ ਹੈ। ਉਹਨੇ ਅਸ਼ਟਪਦੀ ਪੜ੍ਹੀ ਹੈ ਕਿ ਪ੍ਰਭ ਕੈ ਸਿਮਰਨ ਗਰਭ ਨਾ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਦੁਸ਼ਮਨ ਟਰੈ। ਇਹ ਪੰਕਤੀਆਂ, ਇਹ ਗੁਰਬਾਣੀ ਰਾਣੀ ਸੁਘੜਵਤੀ ਦੇ ਕੰਨਾਂ ਵਿੱਚ ਪਈਆਂ, ਕਿਉਂਕਿ ਇੱਕ ਤਾਂ ਭਰੋਸਾ, ਪਹਿਲਾਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਆਉਂਦੀ ਹੈ ਤੇ ਅਰਦਾਸ ਬੇਨਤੀ ਕਰਦੀ ਰਹਿੰਦੀ ਹੈ। ਅੱਜ ਜਦੋਂ ਗੁਰੂ ਦਰਬਾਰ ਵਿੱਚ ਐਂਟਰ ਹੋਣ ਲੱਗੇ, ਅੰਦਰ ਦਾਖਲ ਹੋਣ ਲੱਗੇ ਤੇ ਗੁਰਬਾਣੀ ਦੀਆਂ ਇਹ ਪੰਕਤੀਆਂ ਉਹਦੇ ਕੰਨਾਂ ਵਿੱਚ ਪਈਆਂ, ਉਹਦੀ ਸ਼ਰਧਾ ਹੋਰ ਵੀ ਬੱਝੀ। ਹੁਣ ਅੱਗੇ ਗੁਰੂ ਮਹਾਰਾਜ, ਗੁਰੂ ਸੱਤਵੇਂ ਪਾਤਸ਼ਾਹ ਹਰ ਰਾਏ ਸਾਹਿਬ ਮਹਾਰਾਜ ਉੱਚੇ ਸਿੰਘਾਸਣ ਤੇ ਬੈਠੇ ਨੇ। ਸ਼ਾਹੀ ਠਾਠ, ਕੋਲ ਗੁਰੂ ਮਹਾਰਾਜ ਦੇ ਤਕਰੀਬਨ ਹਰ ਟਾਈਮ 2200 ਘੋੜ ਸਵਾਰ ਰਹਿੰਦਾ ਹੈ। ਕੁਝ ਸਿੱਖ ਸੇਵਾਦਾਰ ਖੜ੍ਹੇ ਨੇ, ਉੱਥੇ ਵੀ ਗੁਰਬਾਣੀ ਦਾ ਜਾਪ ਹੋ ਰਿਹਾ ਹੈ। ਗੁਰੂ ਕੇ ਰਾਗੀ ਸਿੰਘ ਕੀਰਤਨ ਕਰਦੇ ਨੇ, ਕਹਿ ਰਹੇ ਨੇ ਕਿ ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ, ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਗੁਰਬਾਣੀ ਸੁਣੀ ਤੇ ਧਰਵਾਸ ਆਇਆ। ਕੀਰਤਨ ਦੀ ਸਮਾਪਤੀ ਹੋਈ ਤੇ ਗੁਰੂ ਮਹਾਰਾਜ ਸੰਗਤ ਨੂੰ ਮਿਲਣ ਲੱਗੇ ਨੇ, ਸੰਗਤ ਦਾ ਦੁੱਖ ਸੁੱਖ ਸੁਣਨ ਲੱਗੇ ਨੇ। ਹੁਣ ਵਾਰੀ ਆਈ ਰਾਣੀ ਸੁਘੜਵਤੀ ਦੀ। ਉਹਨੇ ਦੋਵੇਂ ਹੱਥ ਜੋੜ ਕੇ ਦੁਪੱਟੇ ਦਾ ਗਲ ਵਿੱਚ ਪੱਲਾ ਪਾ ਕੇ ਆਖਿਆ, ਦਾਤਾ ਜੀ, ਮੈਂ ਨਿਮਾਣੀ ਤੇ ਇੱਕ ਕਿਰਪਾ ਕਰੋ ਕਿ ਮੇਰਾ ਜਿਹੜਾ ਪਤੀ ਹੈ, ਉਹਨੂੰ ਝੋਲੇ ਦਾ ਰੋਗ ਹੈ। ਰਾਣੀ ਸੁਘੜਵਤੀ ਗੁਰੂ ਸੱਤਵੇਂ ਪਾਤਸ਼ਾਹ ਹਰ ਰਾਏ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਕੀ ਬੇਨਤੀ ਕਰਦੇ ਆ, ਉਹਦੀ ਬੇਨਤੀ ਦੇ ਬੋਲ ਮੇਰਾ ਢਾਡੀ ਜੱਥਾ ਆਪ ਜੀ ਦੇ ਨਾਲ ਇਉਂ ਸਾਂਝੇ ਕਰਦਾ ਜੀ।
ਹੋ ਰਾਣੀ ਨੇ ਹੱਥ ਜੋੜ ਕੇ ਕੀਤੀ ਅਰਜ਼ੋਈ, ਰਾਣੀ ਨੇ ਹੱਥ ਜੋੜ ਕੇ ਕੀਤੀ ਅਰਜ਼ੋਈ, ਮੇਰੇ ਨਾਲ ਦਤਾਰ ਜੀ ਅਣਹੋਣੀ ਹੋਈ, ਮੇਰੇ ਨਾਲ ਦਤਾਰ ਜੀ ਅਣਹੋਣੀ ਹੋਈ।
ਮੇਰੇ ਨਾਲ ਦਤਾਰ ਜੀ ਅਣਹੋਣੀ ਹੋਈ, ਮੇਰੇ ਨਾਲ ਦਤਾਰ ਜੀ ਅਣਹੋਣੀ ਹੋਈ। ਮੇਰਾ ਪਤੀ ਬਿਮਾਰ ਹੈ ਤਾਂ ਜਾਵਾਂ ਰੋਈ, ਮੇਰਾ ਪਤੀ ਬਿਮਾਰ ਹੈ ਤਾਂ ਜਾਵਾਂ ਰੋਈ।
ਹੋ ਰਾਣੀ ਨੇ ਹੱਥ ਜੋੜ ਕੇ ਕੀਤੀ ਅਰਜ਼ੋਈ, ਹੋ ਰਾਣੀ ਨੇ ਹੱਥ ਜੋੜ ਕੇ ਕੀਤੀ ਅਰਜ਼ੋਈ, ਮੇਰੇ ਨਾਲ ਦਤਾਰ ਜੀ ਅਣਹੋਣੀ ਹੋਈ, ਮੇਰੇ ਨਾਲ ਦਤਾਰ ਜੀ ਅਣਹੋਣੀ ਹੋਈ।
ਮੇਰੇ ਨਾਲ ਦਤਾਰ ਜੀ ਅਣਹੋਣੀ ਹੋਈ, ਮੇਰੇ ਨਾਲ ਦਤਾਰ ਜੀ ਅਣਹੋਣੀ ਹੋਈ। ਮੇਰਾ ਪਤੀ ਬਿਮਾਰ ਹੈ ਤਾਂ ਜਾਵਾਂ ਰੋਈ, ਮੇਰਾ ਪਤੀ ਬਿਮਾਰ ਹੈ ਤਾਂ ਜਾਵਾਂ ਰੋਈ।
ਹੋ ਮੇਰਾ ਪਤੀ ਬਿਮਾਰ ਹੈ ਤਾਂ ਜਾਵਾਂ ਰੋਈ, ਮੇਰਾ ਪਤੀ ਬਿਮਾਰ ਹੈ ਤਾਂ ਜਾਵਾਂ ਰੋਈ, ਝੋਲਾ ਇਸ ਨੂੰ ਹੋ ਗਿਆ ਵਾ ਚੱਲੇ ਨਾ ਕੋਈ, ਝੋਲਾ ਇਸ ਨੂੰ ਹੋ ਗਿਆ ਵਾ ਚੱਲੇ ਨਾ ਕੋਈ।
ਝੋਲਾ ਇਸ ਨੂੰ ਹੋ ਗਿਆ ਵਾਹ ਚੱਲੇ ਨਾ ਕੋਈ, ਝੋਲਾ ਇਸ ਨੂੰ ਹੋ ਗਿਆ ਵਾਹ ਚੱਲੇ ਨਾ ਕੋਈ। ਇਸ ਦੇ ਕਰੋ ਇਲਾਜ ਨੂੰ ਦੇ ਕਰੋ ਨਰੋਈ, ਇਸ ਦੇ ਕਰੋ ਇਲਾਜ ਨੂੰ ਦੇ ਕਰੋ ਨਰੋਈ।
ਹੋ ਇਸ ਦੇ ਕਰੋ ਇਲਾਜ ਨੂੰ ਦੇ ਕਰੋ ਨਰੋਈ, ਦੱਸੀ ਸਾਰੀ ਵਾਰਤਾ ਨਾ ਗੱਲ ਲਕੋਈ, ਹਾਂ ਦੱਸੀ ਸਾਰੀ ਵਾਰਤਾ ਨਾ ਗੱਲ ਲਕੋਈ।
ਦੱਸੀ ਸਾਰੀ ਵਾਰਤਾ ਨਾ ਗੱਲ ਲਕੋਈ, ਦੱਸੀ ਸਾਰੀ ਵਾਰਤਾ ਨਾ ਗੱਲ ਲਕੋਈ। ਤੇਰੇ ਦਰ ਤੋਂ ਮਿਲ ਰਹੀ ਦੁਖੀਆਂ ਨੂੰ ਢੋਈ, ਤੇਰੇ ਦਰ ਤੋਂ ਮਿਲ ਰਹੀ ਦੁਖੀਆਂ ਨੂੰ ਢੋਈ।
ਹੋ ਤੇਰੇ ਦਰ ਤੋਂ ਮਿਲ ਰਹੀ ਦੁਖੀਆਂ ਨੂੰ ਢੋਈ, ਕਰੋ ਪਮੱਤੀ ਹੁਕਮ ਜੋ ਮੰਨਾਗਾ ਸੋਈ, ਹੋ ਕਰੋ ਪਮੱਤੀ ਹੁਕਮ ਜੋ ਮੰਨੇਗੀ ਸੋਈ।
ਕਰੋ ਭਮੱਦੀ ਹੁਕਮ ਜੋ ਮੰਨਾਂਗੀ ਸੋਈ ਹੋ ਹੋ।
ਇੱਕ ਪਤੀਵਰਤਾ ਇਸਤਰੀ ਰਾਣੀ ਸੁਘੜਵਤੀ ਆਪਣੇ ਪਤੀ ਦੇ ਇਲਾਜ ਲਈ ਗੁਰੂ ਸੱਤਵੇਂ ਪਾਤਸ਼ਾਹ ਹਰਰਾਏ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਦੀ ਹੈ, ਦਾਤਾ ਜੀ, ਇਹਨਾਂ ਨੂੰ ਝੋਲੇ ਦੀ ਬਿਮਾਰੀ ਹੈ, ਦੀਂਹਦਾ ਨਹੀਂ, ਬੜਾ ਔਖਾ ਹੈ ਜ਼ਿੰਦਗੀ ਦੇ ਅੰਦਰ। ਜਦੋਂ ਮਨੁੱਖ ਨੂੰ ਅਜਿਹੀ ਬਿਮਾਰੀ ਲੱਗਦੀ ਹੈ, ਜਦੋਂ ਕਿਤੋਂ ਕਿਸੇ ਦਾ ਸਹਾਰਾ ਤੱਕਣਾ ਪਵੇ, ਜਿੰਨਾ ਟਾਈਮ ਮਨੁੱਖ ਨੂੰ ਸਹੀ ਦਿਖਦਾ ਹੈ, ਸਾਰੇ ਕੰਮ ਖੁਦ ਕਰ ਲੈਂਦਾ ਹੈ। ਅੱਖਾਂ ਦੀ ਜੋਤ ਘਟ ਗਈ, ਨੈਣ ਜੋਤ ਤੋਂ ਹੀਣੇ ਹੋ ਗਏ, ਫਿਰ ਕਿਸੇ ਦਾ ਸਹਾਰਾ ਤੱਕਣਾ ਪੈਂਦਾ ਹੈ। ਐਸੀ ਹੀ ਅਵਸਥਾ ਕੁਝ ਰਾਜੇ ਰਣਜੀਤ ਦੇਵ ਦੀ ਹੈ। ਸਤਿਗੁਰਾਂ ਨੇ ਆਪਣੇ ਵੈਦ ਬੁਲਾਏ ਰਾਣੀ ਸੁਘੜਵਤੀ ਦੀ ਬੇਨਤੀ ਤੇ, ਉਹਨਾਂ ਨੂੰ ਕੁਝ ਔਸ਼ਧੀਆਂ ਤਿਆਰ ਕਰਨ ਵਾਸਤੇ ਆਖਿਆ, ਕੁਝ ਖਾਣ ਵਾਸਤੇ ਦਿੱਤੀਆਂ, ਕੁਝ ਅੱਖਾਂ ਵਿੱਚ ਪਾਉਣ ਵਾਸਤੇ ਦਿੱਤੀਆਂ, ਤੇ ਰਾਜੇ ਤੇ ਰਾਣੀ ਨੂੰ ਆਖਿਆ ਕਿ ਹਰ ਰੋਜ਼ ਨੇਮ ਦੇ ਨਾਲ ਸਭ ਤੋਂ ਪਹਿਲੀ ਬਾਤ ਜਿਹੜੀ ਤੁਸੀਂ ਜ਼ਿੰਦਗੀ ਵਿੱਚ ਲਾਗੂ ਕਰਨੀ ਹੈ, ਉਹ ਹੈ ਰੱਬ ਦਾ ਭਜਨ ਕਰਨਾ। ਅਕਾਲ ਪੁਰਖ ਵਾਹਿਗੁਰੂ ਜਿਹੜੇ ਇਸ਼ਟ ਨੂੰ ਤੁਸੀਂ ਮੰਨਦੇ ਹੋ, ਉਸ ਅਨੁਸਾਰ ਜ਼ਿੰਦਗੀ ਜਿਉਣੀ ਹੈ। ਜਦੋਂ ਆਪਣੇ ਨੇਮ ਤੋਂ ਵਿਹਲੇ ਹੁੰਦੇ ਹੋ, ਫਿਰ ਦੁਖਿਆਰਿਆਂ ਦੀ, ਦੁਖੀ ਲੋਕਾਂ ਦੀ ਸਾਰ ਲੈਣੀ, ਉਹਨਾਂ ਦੀ ਸੇਵਾ ਕਰਨੀ ਰਾਜੇ ਦਾ ਫਰਜ਼ ਹੈ। ਜੇ ਰਾਜਾ ਹੀ ਉਹਨਾਂ ਦੀ ਸਾਰ ਨਾ ਲਵੇਗਾ, ਫਿਰ ਦੁਖਿਆਰੀ ਜਨਤਾ ਰਾਜੇ ਨੂੰ ਉਹਦੇ ਪ੍ਰਤੀ ਕੋਈ ਦੁਆ, ਕੋਈ ਅਰਦਾਸ, ਕੋਈ ਪ੍ਰਾਰਥਨਾ ਨਹੀਂ ਕਰੇਗੀ, ਕਿਉਂਕਿ ਰਾਜੇ ਦਾ ਜਿਹੜਾ ਫਰਜ਼ ਹੈ ਜਦੋਂ ਰਾਜਾ ਪੂਰਾ ਕਰਦਾ ਹੈ, ਫਿਰ ਉਹਦੇ ਹੱਕ ਵਿੱਚ ਆ ਕੇ ਜਨਤਾ ਖੜਦੀ ਹੈ, ਜਨਤਾ ਖਲੋ ਜਾਂਦੀ ਹੈ। ਹੁਣ ਸਤਿਗੁਰੂ ਗੁਰੂ ਹਰਰਾਏ ਮਹਾਰਾਜ ਉਸ ਰਾਣੀ ਨੂੰ ਕਹਿੰਦੇ ਨੇ ਕਿ ਨੇਮ ਬਣਾ ਲਓ। ਤਕਰੀਬਨ 2 ਕੁ ਮਹੀਨੇ ਸਤਿਗੁਰਾਂ ਦੇ ਚਰਨਾਂ ਵਿੱਚ ਜਦੋਂ ਗੁਜ਼ਰੇ ਨਾ, ਹਰ ਰੋਜ਼ ਖਾਣ ਲਈ ਦਵਾਈ ਵੀ ਵਰਤੀ ਜਾਂਦੀ ਹੈ, ਅੱਖਾਂ ਵਿੱਚ ਪਾਉਣ ਲਈ ਵੀ ਦਿੱਤੀ ਜਾਂਦੀ ਹੈ। ਜਿਹੜੀ ਬਿਮਾਰੀ ਹੈ, ਸਰੀਰਕ ਬਿਮਾਰੀ ਹੈ, ਉਹਨੂੰ ਦਵਾਈ ਠੀਕ ਕਰਦੀ ਹੈ। ਜਿਹੜੇ ਮਨੁੱਖ ਦੇ ਮਨ ਨੂੰ ਬਿਮਾਰੀ ਲੱਗ ਜਾਵੇ, ਉਹਨੂੰ ਫਿਰ ਦਵਾ, ਉਹਨੂੰ ਅਰਦਾਸ ਠੀਕ ਕਰਦੀ ਹੈ, ਉਹਨੂੰ ਗੁਰਬਾਣੀ ਠੀਕ ਕਰਦੀ ਹੈ। ਜਿੱਥੇ ਸਰੀਰਕ ਬਿਮਾਰੀ ਉਸ ਔਸ਼ਧੀ ਨੇ ਠੀਕ ਕੀਤੀ, ਉੱਥੇ ਹਰ ਰੋਜ਼ ਜਿਹੜਾ ਪਾਠ ਭਜਨ ਕਰਦੇ ਨੇ ਨਾ, ਉਹਨੇ ਵੀ ਅਸਰ ਕੀਤਾ ਹੈ।
ਜਿਸ ਦਿਨ ਤੋਂ ਗੁਰੂ ਦਰਬਾਰ ਵਿੱਚ ਆਏ, ਉਸ ਦਿਨ ਤੋਂ ਆਸਤੇ ਆਸਤੇ ਫਰਕ ਪੈਣਾ ਸ਼ੁਰੂ ਹੋਇਆ। ਅੱਜ ਇਹ ਜਾਣ ਵਾਸਤੇ ਤਿਆਰ ਨੇ, ਕੁਠਾਰ ਦੀ ਧਰਤੀ ਤੇ ਸਤਿਗੁਰਾਂ ਦੇ ਚਰਨਾਂ ਵਿੱਚ ਪਹੁੰਚੇ ਨੇ। ਤੇ ਦਾਤਾ ਜੀ ਪੁੱਛਦੇ ਨੇ, ਰਣਜੀਤ ਦੇਵ, ਕੀ ਤੂੰ ਠੀਕ ਹੈ? ਕਹਿੰਦਾ, ਸੱਚੇ ਪਾਤਸ਼ਾਹ, ਆਇਆ ਸਾਂ ਦਰਬਾਰ ਅੰਦਰ, ਆਪਣੀ ਰਾਣੀ ਦਾ ਹੱਥ ਫੜ ਕੇ ਦਿਸਦਾ ਨਹੀਂ ਸੀ, ਪਰ ਅੱਜ ਮੈਂ ਖੁਦ ਘੋੜੇ ਤੇ ਸਵਾਰ ਹੋ ਕੇ ਜਾਵੇਂਗਾ। ਤੁਹਾਡੀ ਬਖਸ਼ਿਸ਼ ਹੋ ਗਈ, ਤੁਹਾਡੀ ਰਹਿਮਤ ਵਰਤ ਗਈ, ਤੁਹਾਡੀ ਕਿਰਪਾ ਹੋਈ ਹੈ। ਜਿਵੇਂ ਗੁਰੂ ਮਹਾਰਾਜ ਦੇ ਦਰਬਾਰ ਅੰਦਰ ਆ ਕੇ ਰਾਜਾ ਰਣਜੀਤ ਦੇਵ ਠੀਕ ਹੁੰਦਾ ਹੈ ਅਤੇ ਉਹਦੀ ਰਾਣੀ ਸ਼ੁਕਰ ਮਨਾਉਂਦੀ ਹੈ, ਉਹ ਵਾਰਤਾ ਮੇਰਾ ਢਾਡੀ ਜੱਥਾ ਸਰੰਗੀ ਮਾਸਟਰ ਬੂਟਾ ਸਿੰਘ ਫਰਵਾਹੀ ਬਰਨਾਲਾ, ਢਾਡੀ ਜਸਵੀਰ ਸਿੰਘ ਮਾਹਮਦਪੁਰ, ਜਸਕੀਰਤ ਸਿੰਘ ਸੁੰਮਣ ਮੁੱਲਾਪੁਰ, ਸੁਰਜੀਤ ਸਿੰਘ ਸ਼ੇਰ ਮੀਨੀਆਂ ਵਾਲਾ ਢਾਡੀ ਜੱਥਾ ਆਪ ਜੀ ਦੇ ਨਾਲ ਇਉਂ ਸਾਂਝਾ ਕਰਦਾ ਜੀ।
ਕੀਤੀ ਨਜ਼ਰ ਸਵੱਲੀ ਭਗਵਾਨ ਨੇ,
ਕੀਤੀ ਨਜ਼ਰ ਸਵੱਲੀ ਭਗਵਾਨ ਨੇ।
ਲੋਕੀ ਵੇਖ ਵੇਖ ਹੋਵਦੇ ਹੈਰਾਨ ਨੇ,
ਲੋਕੀ ਵੇਖ ਵੇਖ ਹੋਵਦੇ ਹੈਰਾਨ ਨੇ,
ਲੋਕੀ ਵੇਖ ਵੇਖ ਹੋਵਦੇ ਹੈਰਾਨ ਨੇ,
ਲੋਕੀ ਵੇਖ ਵੇਖ ਹੋਵਦੇ ਹੈਰਾਨ ਨੇ।
ਹੋਇਆ ਕਦੇ ਨਾ ਜੋ ਅੱਜ ਦੀ ਤਰੀਕ ਹੋ ਗਿਆ।
ਕੀਤੀ ਨਜ਼ਰ ਗੁਰਾਂ ਨੇ ਰਾਜਾ ਠੀਕ ਹੋ ਗਿਆ, ਕੀਤੀ ਨਜ਼ਰ ਗੁਰਾਂ ਨੇ ਰਾਜਾ ਠੀਕ ਹੋ ਗਿਆ।
ਵੈਦ ਵੇਖਿਆ ਏ ਲੋਕਾਂ ਨੇ ਅਨੋਖਾ ਸੀ,
ਵੈਦ ਵੇਖਿਆ ਏ ਲੋਕਾਂ ਨੇ ਅਨੋਖਾ ਸੀ।
ਸੱਚ ਸਾਹਮਣੇ ਰਿਹਾ ਨਾ ਕੋਈ ਧੋਖਾ ਸੀ,
ਸੱਚ ਸਾਹਮਣੇ ਰਿਹਾ ਨਾ ਕੋਈ ਧੋਖਾ ਸੀ,
ਸੱਚ ਸਾਹਮਣੇ ਰਿਹਾ ਨਾ ਕੋਈ ਧੋਖਾ ਸੀ,
ਸੱਚ ਸਾਹਮਣੇ ਰਿਹਾ ਨਾ ਕੋਈ ਧੋਖਾ ਸੀ।
ਕਾਹਦਾ ਡਰ ਜਦ ਰੱਬ ਨਜ਼ਦੀਕ ਹੋ ਗਿਆ।
ਕੀਤੀ ਨਜ਼ਰ ਗੁਰਾਂ ਨੇ ਰਾਜਾ ਠੀਕ ਹੋ ਗਿਆ,
ਕੀਤੀ ਨਜ਼ਰ ਗੁਰਾਂ ਨੇ ਰਾਜਾ ਠੀਕ ਹੋ ਗਿਆ।
ਰਾਜਾ ਰਾਜ ਦਾ ਗੁਮਾਨ ਰਿਹਾ ਕਰਦਾ।
ਰਾਜਾ ਰਾਜ ਦਾ ਗੁਮਾਨ ਰਿਹਾ ਕਰਦਾ।
ਹੁਣ ਬਣਿਆ ਪ੍ਰੇਮੀ ਗੁਰੂ ਘਰ ਦਾ।
ਹੁਣ ਬਣਿਆ ਪ੍ਰੇਮੀ ਗੁਰੂ ਘਰ ਦਾ।
ਮਨ ਟੁੱਟ ਗਿਆ ਕਣ ਤੋਂ ਬਰੀਕ ਹੋ ਗਿਆ।
ਕੀਤੀ ਨਜ਼ਰ
ਗੁਰਾਂ ਨੇ ਰਾਜਾ ਠੀਕ ਹੋ ਗਿਆ। ਕੀਤੀ ਨਜ਼ਰ ਗੁਰਾਂ ਨੇ ਰਾਜਾ ਠੀਕ ਹੋ ਗਿਆ। ਸੁਣ ਸੁੰਮਣਾ ਭਮੱਦੀ ਬਲ ਤੋੜ ਲੈ।
ਸੁਣ ਸੁੰਮਣਾ ਭਮੱਦੀ ਬਲ ਤੋੜ ਲੈ।
ਮਨ ਬੂਟਿਆ ਵਾਹਿਗੁਰੂ ਨਾ ਜੋੜ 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 ਲੈ।
ਕਾਹਤੋਂ ਮਾਣ ਨਾਲ ਰੱਬ ਦਾ ਸ਼ਰੀਕ ਹੋ ਗਿਆ।
ਕੀਤੀ ਨਜ਼ਰ
ਗੁਰਾਂ ਨੇ ਰਾਜਾ ਠੀਕ ਹੋ ਗਿਆ। ਕੀਤੀ ਨਜ਼ਰ ਗੁਰਾਂ ਨੇ ਰਾਜਾ ਠੀਕ ਹੋ ਗਿਆ। ਕੀਤੀ ਨਜ਼ਰ ਗੁਰਾਂ ਨੇ ਰਾਜਾ ਠੀਕ ਹੋ ਗਿਆ।
ਹੋ ਹੋ।
ਬਾਣੀ ਮਨੁੱਖ ਨੂੰ ਇੱਕ ਬਖਸ਼ਿਸ਼ ਕਰਦੀ ਹੈ ਕਿ ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਸਾਰਿਆਂ ਰੋਗਾਂ ਦੀ ਔਸ਼ਧੀ ਹੈ ਰੱਬ ਦਾ ਨਾਮ। ਜਿਹੜਾ ਮਨੁੱਖ ਰੱਬ ਦਾ ਨਾਮ ਲੈਂਦਾ ਰਹਿੰਦਾ ਹੈ, ਉਹ ਮਨੁੱਖ ਅਰੋਗ ਰਹਿੰਦਾ। ਆਓ, ਸਤਿਗੁਰਾਂ ਨੇ ਰਾਜੇ ਰਣਜੀਤ ਦੇਵ ਤੇ ਕਿਰਪਾ ਕੀਤੀ, ਆਪਣੀ ਕੁਠਾਰ ਰਿਆਸਤ ਨੂੰ ਬੜੀ ਖੁਸ਼ੀ-ਖੁਸ਼ੀ ਗਿਆ। ਸਤਿਗੁਰੂ ਸਭ ਤੇ ਕਿਰਪਾ ਕਰਨ, ਰਹਿਮ ਕਰਨ। ਕੱਲ੍ਹ ਦੇ ਦਿਨ, 14 ਤਰੀਕ ਵਾਲੇ ਦਿਨ, ਸਤਿਗੁਰੂ ਹਰਰਾਏ ਸਾਹਿਬ ਮਹਾਰਾਜ ਤਿੰਨਾਂ ਦੇ ਜਨਮ ਦਿਹਾੜੇ ਨੂੰ ਮਨਾਉਂਦਿਆਂ ਗੁਰਦੁਆਰਾ ਸ੍ਰੀ ਜੋਤ ਪ੍ਰਕਾਸ਼ ਸਾਹਿਬ ਤੋਂ ਅਖੰਡ ਪਾਠ 25 ਸਿੰਘਾਂ ਵਾਲੇ ਸਤਿਗੁਰਾਂ ਦੇ ਲੜੀਵਾਰ ਸਰੂਪ ਤੋਂ ਪ੍ਰਾਰੰਭ ਹੋਣਗੇ।
ਅਤੇ 16 ਤਰੀਕ ਵਾਲੇ ਦਿਨ ਤਕਰੀਬਨ 10 ਕੁ ਵਜੇ ਭੋਗ ਪੈਣਗੇ। ਸਾਰੀ ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਜਿਨ੍ਹਾਂ ਕੋਲ ਵੀ ਟਾਈਮ ਹੈ, ਸਮੇਂ ਚੋਂ ਸਮਾਂ ਕੱਢ ਕੇ, ਸੰਕੋਚ ਕੇ ਸਮਾਂ ਸਤਿਗੁਰਾਂ ਦੇ ਚਰਨਾਂ ਵਿੱਚ ਹਾਜ਼ਰੀਆਂ ਭਰੀਏ। ਆਓ, ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।